ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਘਰ ਵਾਲੇ ਨਾਲ ਤਲਾਕ ਦਾ ਕੇਸ ਚੱਲਦਾ ਹੋਵੇ, ਪੁੱਛਣ ਵਾਸਤੇ ਹੁਣ ਚੱਲੀ ਬਾਬਾ।
ਹੋ ਲਾ ਦਿਆਂ ਵੇ ਸਾਦਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਲਾਦਿਆਂ ਵੇ ਸਾਦਾ ਤੇਰੇ ਨੂਰਾਂ ਦੀਆਂ ਮਹਿੰਦੀਆਂ,
ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ,
ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ,
ਤੇਰੇ ਤੋਂ ਬਗੈਰ ਸਾਦਾ ਲਾਜਾਂ ਵੀ ਨਹੀਂ ਰਹਿੰਦੀਆਂ,
ਤੇਰੇ ਤੋਂ ਬਗੈਰ ਸਾਦਾ ਲਾਜਾਂ ਵੀ ਨਹੀਂ ਰਹਿੰਦੀਆਂ।
ਤੇਰੇ ਨਾਮ ਦੀ ਮੇਰ ਦੇ ਮਾਲਾ ਤੂੰ ਤੇ ਬੈਠਾ ਨਾਮ ਜਪਦਾ।
ਵੱਜ ਤਲਾਕ ਦਾ ਕੇਸ ਕਿਹਦਾ ਚੱਲਦਾ ਮਾਤਾ? ਤੁਹਾਡੇ ਕਿਹਦਾ ਚੱਲਦਾ? ਤੁਹਾਡੇ ਕਿਹਦਾ ਚੱਲਦਾ ਮਾਤਾ? ਸਾਰਿਆਂ ਦੇ ਚੱਲਦਾ ਮਾਤਾ। ਦੇਖੀਏ ਕਿਹਨਾਂ ਦਾ। ਚੱਲੇ ਬਾਬਾ।
ਭਾਰੀ ਪਊਆ ਤੇ ਚੰਨਣ ਦੀ ਮਾਲਾ ਤੂੰ ਤੇ ਬੈਠਾ ਨਾਮ ਜਪਦਾ।
ਹਰੀ ਪਊਆ ਤੇ ਚੰਨਣ ਦੀ ਮਾਲਾ ਤੂੰ ਤੇ ਬੈਠਾ ਨਾਮ ਜਪਦਾ, ਹਰੀ ਪਊਆ ਤੇ ਚੰਨਣ ਦੀ ਮਾਲਾ
ਤੂੰ ਤੇ ਬੈਠਾ ਨਾਮ ਜਪਦਾ।
ਸਾਰਿਆਂ ਦੇ ਤਲਾਕ ਦਾ ਕੇਸ ਚੱਲਦਾ ਮਾਤਾ। ਜਿਨ੍ਹਾਂ ਦਾ ਕਿਸੇ ਦਾ ਥਾਂ ਦਾ ਰੌਲਾ ਹੋ ਗਿਆ ਹੋ ਗਿਆ ਬਿਸਵੇ ਦਾ, ਦਾ ਦੋ ਬਿਸਵਿਆਂ ਦਾ, ਤੁਹਾਡਾ ਹੋ ਗਿਆ ਮਾਤਾ, ਤੁਹਾਡਾ ਵੀ ਹੋ ਗਿਆ। ਇਹ ਤਾਂ ਨਿਸ਼ਾਨੀ ਹੋਰ ਦੇਣੀ ਪਊ। ਚੱਲੇ ਫਕਰਾ।
ਸਾਹਮਣੇ ਹੋਵੇ ਸਾਧ ਤਾਂ ਪੁੱਛਣਾ ਪੈਂਦਾ ਏ, ਸਾਹਮਣੇ ਹੋਵੇ ਸਾਧ ਤਾਂ ਪੁੱਛਣਾ ਪੈਂਦਾ ਏ।
ਬੋਰਾਂ ਦਾ ਕੰਮ ਕਰਦੇ ਹੁਣ ਉਹਨਾਂ ਦੀ ਪੁੱਛਿਆ ਹੋਵੇ, ਬੋਰਾਂ ਦਾ ਕੰਮ ਹੋਵੇ, ਬੋਰਾਂ ਦਾ ਕੰਮ ਕਰਦੇ ਹੁਣ ਉਹਨਾਂ ਦੀ ਪੁੱਛਿਆ ਹੋਵੇ।
ਬੋਰ ਲਾਉਂਦੇ ਨੇ ਭਾਈ, ਬੋਰਾਂ ਦਾ ਕੰਮ ਕਰਦੇ ਨੇ। ਚਲੋ ਆਹੋ ਤੇ ਕੋਈ ਮਰਜ਼ੀ ਕਰਦਾ ਹੋਵੇ।
ਤੁਹਾਡਾ ਜੇਠ ਕਰਦਾ ਦੀ ਮਾਤਾ, ਇਹ ਤਾਂ ਫਿਰ ਹੋਰ ਪੁੱਛਾ ਦੇਣੀ ਪਊ। ਚੱਲੀ ਬਾਬਾ ਕਿਹਨਾਂ ਦੇ ਆ?
ਸਾਹਮਣੇ ਹੋਵੇ ਸਾਧ ਤਾਂ ਪੁੱਛਣਾ ਪੈਂਦਾ ਏ,
ਸਾਹਮਣੇ ਹੋਵੇ ਸਾਧ ਤਾਂ ਪੁੱਛਣਾ ਪੈਂਦਾ ਏ।
ਨੀਚੇ ਬਹਿ ਜਾਓ ਭਾਈ, ਬਾਕੀ
ਇੱਕ ਦੋ ਇੱਕ ਦੋ ਤਿੰਨ ਏਰੀਟਰਾਂ ਦਾ ਕੰਮ ਕਰਦੇ ਹੁਣ, ਏਰੀਟਰਾਂ ਦਾ, ਗੱਡੀਆਂ ਦਾ ਦਾ ਤੁਸੀਂ ਕਰਦੇ ਹੋ।
ਸੇਵਾਦਾਰ ਸਾਰੇ ਨੀਚੇ ਬਹਿ ਜਾਓ।
ਬਾਕੀ ਬਹਿ ਜਾਓ ਸਾਰੇ ਭਾਈ, ਬਾਕੀ ਬਹਿ ਜਾਓ। ਮਾਤਾ ਕੋਈ ਤੁਹਾਡਾ ਥਾਂ ਦਾ ਰੌਲਾ ਤਾਂ ਨਹੀਂ ਹੋ ਗਿਆ ਜੀ? ਹੈ ਮਾਤਾ, ਤੁਹਾਡੇ ਸਹੁਰੇ ਪਰਿਵਾਰ ਦੇ ਵਿੱਚ ਥਾਂ ਦਾ ਰੌਲਾ ਹੋ ਗਿਆ ਸੀ? ਚੱਲੀ ਬਾਬਾ।
ਆ ਪੁੱਛਣਾ ਪੈਂਦਾ, ਪੁੱਛਣਾ ਪੈਂਦਾ,
ਪੁੱਛਣਾ ਪੈਂਦਾ, ਪੁੱਛਣਾ ਪੈਂਦਾ,
ਪੁੱਛਣਾ ਪੈਂਦਾ, ਪੁੱਛਣਾ ਪੈਂਦਾ,
ਪੁੱਛਣਾ ਪੈਂਦਾ, ਪੁੱਛਣਾ ਪੈਂਦਾ।
ਅਕਲਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਇੱਕ ਦੋ ਤਿੰਨ ਰੌਲਾ ਹੋ ਗਿਆ ਦੀ ਮਾਤਾ। ਹੁਣ ਮਾਤਾ ਤੇਰੇ ਸਹੁਰੇ ਹੀ ਖੜਿਆ, ਕੁਛ ਮਰਜ਼ੀ ਪੁੱਛ ਲਈ ਮਾਤਾ। ਇਹ ਬੋਰਾਂ ਦਾ ਕੰਮ ਕੌਣ ਕਰਦਾ ਸੀ? ਤੁਹਾਡਾ ਸਹੁਰਾ ਸਾਹਿਬ ਕਰਦਾ ਸੀ ਮਾਤਾ। ਇੱਕ ਦੋ ਤਿੰਨ ਤੁਹਾਡੇ ਸਹੁਰੇ ਸਾਹਿਬ ਦਾ ਯਾਰ ਤੋਂ ਥਾਂ ਲੈ ਲਿਆ ਦੀ ਮਾਤਾ, ਉਹਨੇ ਕੋਈ ਰੌਲਾ ਪਾ ਲਿਆ ਥਾਂ ਪਿੱਛੇ। ਚੱਲੀ ਬਾਬਾ ਓਏ।
ਇਹ ਚੋਲਾ ਕੀਨੇ ਰੰਗਵਾਇਆ,
ਚੋਲਾ ਕੀਨੇ ਰੰਗਵਾਇਆ,
ਰੰਗ ਤਾਂ ਚੜ ਗਿਆ ਜੂਨ ਸਵਾਇਆ,
ਰੰਗ ਤਾਂ ਚੜ ਗਿਆ ਜੂਨ ਸਵਾਇਆ,
ਹੱਕ ਮਾਤਾ, ਕੋਈ ਤਲਾਕ ਦਾ ਰੌਲਾ ਚੱਲਦਾ? ਚਲੋ ਬੱਕਰਾ, ਸੌਰੀ।
ਸੌਦਾ ਫਕਰਾਂ ਵਾਲਾ ਬੜਾ ਮਹਿੰਗਾ ਏ,
ਉਹ ਸਾਹਮਣੇ ਹੋਵੇ
ਸਾਧ ਤਾਂ ਪੁੱਛਣਾ ਪੈਂਦਾ ਏ।
ਸਾਹਮਣੇ ਹੋਵੇ ਸਾਧ ਤਾਂ ਪੁੱਛਣਾ ਪੈਂਦਾ ਏ।
ਆਏ ਕਹਿੰਦੇ ਵੀ ਨਿਬੜ ਜੇ ਹੈ ਮਾਤਾ। ਚੱਲੀ ਬੱਕਰਾ।
ਉਹ ਸਾਹਮਣੇ ਹੋਵੇ ਸਾਧ ਤਾਂ ਪੁੱਛਣਾ ਪੈਂਦਾ ਏ।
ਸਾਹਮਣੇ ਹੋਵੇ ਸਾਧ ਤਾਂ ਪੁੱਛਣਾ ਪੈਂਦਾ ਏ।
ਹੱਕ ਲਗਾ।
ਰੱਜ ਕੇ ਮਾਤਾ ਦਰ ਤੇ ਖੜੀਆਂ, ਝੂਠ ਨਾ ਬੋਲੀ। ਦਿਲ 'ਚ ਤਾਂ ਮਾਤਾ ਐ ਕਹਿ ਰਹੀਆਂ ਵੀ ਬਾਬੇ ਮੇਰਾ ਇੱਕ ਵੇਲਾ ਘਰ ਵਸ ਜੇ। ਆਈ ਸੋਚ ਰਹੀ ਆ ਮਾਤਾ। ਦਰ ਤੇ ਖੜਿਆ, ਝੂਠ ਨਾ ਵੱਢੀਂ ਮਾਤਾ। ਜੇ ਕਿਰਪਾ ਹੋ ਜੇ ਸੰਤਾਂ ਦੀ, ਘਰੇ ਵਸ ਜੇ ਮਾਤਾ। ਹੈ ਮਾਤਾ, ਜੇ ਕਿਰਪਾ ਹੋ ਜੇ ਤੇਰੇ ਪੈਰਾਂ 'ਚ ਡਿੱਗ ਜਾਣਾ ਆ ਕੇ, ਘਰੇ ਵਸ ਜੇ ਮਾਤਾ। ਵਸਾ ਦੀ ਮਾਤਾ, ਸੰਗਤ ਨੂੰ ਲੱਡੂ ਖਵਾ ਦੇਂਗੇ ਮਾਤਾ। ਦਿਲ 'ਚ ਤਾਂ ਮਾਤਾ ਆਇਆ ਵੀ ਮੇਰਾ ਘਰ ਉੱਥੇ ਹੀ ਵਸ ਜੇ, ਲੜਾਈਆਂ ਝਗੜੇ ਤਾਂ ਬਹੁਤ ਹੋ ਜਾਂਦੇ। ਆਹੀ ਸੋਚਦੀ ਆ ਮਾਤਾ, ਜਾਂ ਮਾਤਾ ਕੱਲਿਆ ਘਰ ਵਸਾਵਾਂਗੇ, ਇੱਧਰਲੀ ਦੁਨੀਆ ਹੋ ਜੇ ਇੱਧਰ ਘਰ ਵਸਾਵਾਂਗੇ, ਜਾਂ ਕਿਰਪਾ ਹੋ ਜੋ ਗੋਦ ਵੀ ਡੱਕ ਜਾਊਗੀ ਮਾਤਾ, ਘਰ ਵਸਾਵਾਂਗੇ। ਜਾਂ ਇੰਨੀ ਸੰਗਤ ਸੁਣਦੀ ਆ ਮਾਤਾ, ਤੇਰਾ ਘਰ ਵਸਾਵਾਂਗੇ ਮਾਤਾ। ਰੌਲਾ ਜਿਹੜੀ ਗੱਲ ਦਾ ਉਸੇ ਦਾ, ਦੋ ਪੌੜੀਆਂ ਤੇ ਪੈਰ ਨਹੀਂ ਚੜਿਆ ਜਾਂਦਾ, ਇੱਕ ਦੀ ਚੜਿਆ ਜਾਂਦਾ। ਉਧਰਲੇ ਪਾਸੇ ਡੱਕਾ ਡਿੱਗਦਾ ਵੀ ਉਹ ਬੰਦ ਹੋ ਜੇ, ਮੇਰਾ ਘਰ ਵਸ ਜੇ। ਇਹੀ ਕਹਿੰਦੀ ਆ ਮਾਤਾ, ਟੇਕ ਮੱਥਾ, ਚੱਲੇ ਬਾਬਾ ਓਏ, ਜੈ ਹੋ।
ਉਹ ਸਾਹਮਣੇ ਹੋਵੇ ਸਾਧ ਤਾਂ ਪੁੱਛਣਾ ਪੈਂਦਾ ਏ।
ਲੈ ਮਾਤਾ, ਘਰ ਵਸੂ, ਫਕੀਰ ਨਾ ਆਖੀ ਜੇ ਨਾ ਘਰ ਵਸਿਆ। ਜਾਂ ਓਏ ਫਕਰਾ ਉਹ ਫਾਨਾ ਨਿਕਲ ਜੂਗਾ ਜਾਂ ਘਰ ਵਸ ਜੂਗਾ ਓਏ ਫਕਰਾ। ਚੱਲੇ ਬਾਬਾ।
ਹੋ ਪਾਲੇ ਬਾਬੇ ਦੇ ਤਾਂ ਕਹਿੰਦੇ ਰੰਗ ਹੀ ਨਿਆਰੇ ਨੇ।
ਬਾਬੇ ਦੇ ਤਾਂ ਕਹਿੰਦੇ ਰੰਗ ਹੀ ਨਿਆਰੇ ਨੇ।
ਹੋ ਪਾਲੇ ਬਾਬੇ ਦੇ ਤਾਂ ਕਹਿੰਦੇ ਰੰਗ ਹੀ ਨਿਆਰੇ ਨੇ।
ਬਾਬੇ ਦੇ ਤਾਂ ਕਹਿੰਦੇ ਰੰਗ ਹੀ ਨਿਆਰੇ ਨੇ।
ਉਹ ਅੰਬਰਾਂ ਚ ਗਿਣਦਾ ਉਹ ਕੱਲੇ ਕੱਲੇ ਤਾਰੇ ਨੇ।
ਕੱਲੇ ਕੱਲੇ ਤਾਰੇ ਨੇ।
ਅੰਬਰਾਂ ਚ ਗਿਣਦਾ ਉਹ ਕੱਲੇ ਕੱਲੇ ਤਾਰੇ ਨੇ।